ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੋਈ ਮੇਰੀ ਪਰਸਨਲ ਪ੍ਰੋਬਲਮ ਸੀ, ਮੈਂ ਵੀਡੀਓ ਨਹੀਂ ਪਾ ਸਕਿਆ ਤੇ ਹਫਤੇ 'ਚ ਇੱਕੋ ਹੀ ਵੀਡੀਓ ਪਾਇਆ ਕਰੂੰਗਾ ਜੀ। ਤੇ ਸੱਜਣ ਮਿੱਤਰ ਤਾਂ ਕੋਈ ਆਏ ਨਹੀਂ ਹੈਗੇ, ਚਲੋ ਵੀਡੀਓ ਛੱਡ ਜਾਂਦੇ ਹਾਂ। ਤੇ ਬਾਈ ਸਵਾਦ ਜਿਹਾ ਨਹੀਂ ਕੋਈ ਆਉਂਦਾ ਗੱਲਬਾਤ ਦਾ ਨਾ, ਤੇ ਇਸ ਕਰਕੇ ਇੱਕ ਕਿੱਸਾ ਕੱਲ੍ਹ ਨੂੰ ਵੀਡੀਓ ਛੱਡ ਰਿਹਾ ਜੀ ਮੈਂ। ਪੁਰਾਣੇ ਸਿੰਗਰ ਹੁੰਦੇ ਸੀ ਉਹ, ਉਹਨਾਂ ਦੇ ਵਿਹੜੇ ਥੜੇ ਨੀਵੇਂ ਕੀਤੇ ਪਏ ਸੀ ਸਿੰਗਰਾਂ ਨੇ ਪਹੁੰਚ ਪਹੁੰਚ ਕੇ, ਦਾਰੂ ਖਾਣ ਪੀਣ ਵਾਲਿਆਂ ਨੇ। ਜਦੋਂ ਸਿੰਗਰ ਚਲਾ ਗਿਆ ਦੁਨੀਆ ਤੋਂ, ਵੱਡੇ ਵੱਡੇ ਦਾਅਵੇ ਕੀਤੇ ਤੇ ਹੈ ਅਸਲ ਕੌਮ ਇਹ ਕਿੱਦਾਂ ਦੀ ਪਤਾ ਹੀ ਆ ਸਾਰਿਆਂ ਨੂੰ, ਪਰ ਆਮ ਬੰਦੇ ਨੂੰ ਨਹੀਂ ਪਤਾ ਹੁੰਦਾ। ਮੈਂ ਵੀ ਆਮ ਸੀਗਾ, ਮੈਨੂੰ ਪਤਾ ਹੀ ਨਹੀਂ ਸੀ ਇਸ ਲਾਈਨ ਦਾ। ਮੈਂ ਵੀ ਇੱਦਾਂ ਹੀ ਆਇਆ ਸੀ ਤੇ ਮੈਨੂੰ ਲੱਗਦਾ ਸੀ ਇਹ ਬਹੁਤ ਸੱਚੀ ਲਾਈਨ ਹੈ, ਤੇ ਪਰ ਬਾਅਦ ਚ ਦੇਖਿਆ ਹਾਲਾਤ ਹੁਣ ਬਹੁਤ ਖਰਾਬ ਹੈ ਦੁਨੀਆ ਦੇ ਵੀ। ਐਕਟਰਾਂ ਦੇ ਤਾਂ ਛੱਡੋ, ਐਕਟਰ ਤਾਂ ਜੋ ਹੈਗੇ ਹੈਗੇ ਹੀ। ਕਈ ਐਕਟਰ ਜਾਣਦੇ ਆ, ਸਿੰਗਰ ਜਾਣਦੇ ਆ ਕਿ ਮਾਣਕ ਕਿਹਨੂੰ ਕਹਿੰਦਾ ਸੀ ਵੀ ਕਿਹਨੇ ਮੇਰਾ ਮੁੰਡਾ ਵਿਗਾੜਿਆ। ਬੋਲਿਆ ਕੋਈ? ਕੋਈ ਨਹੀਂ ਬੋਲਦਾ। ਸੱਚ ਕੋਈ ਨਹੀਂ ਦੱਸਦਾ ਜੀ। ਅਸੀਂ ਸੱਚ ਦੱਸਿਆ ਤੇ ਸੱਚ ਬੋਲਣਾ ਬਹੁਤ ਔਖਾ, ਸਭ ਕੁਝ ਗਵਾਉਣਾ ਪੈਂਦਾ। ਅੱਜ ਤੱਕ ਜਿਨ੍ਹਾਂ ਨੇ ਸੱਚ ਬੋਲਿਆ ਤੇ ਰਹਿੰਦੀ ਦੁਨੀਆ ਦੇਖ ਲਓ, ਝੂਠ ਬੋਲਣ ਵਾਲਿਆਂ ਦੇ ਪਾਰ ਉਤਾਰੇ ਰਹੇ ਆ। ਨਹੀਂ ਹੈ ਤਾਂ ਕਹਿ ਲਓ, ਇਹ ਜਾਣਦੇ ਹੋਏ ਵੀ ਸੱਚ ਬੋਲਣਾ ਔਖਾ। ਅਸੀਂ ਬੋਲਿਆ ਤੇ ਕੱਲ੍ਹ ਪਰਸੋਂ ਨੂੰ ਵੀਡੀਓ ਛੱਡੂੰਗਾ, ਕੱਲ੍ਹ ਨੂੰ ਹੀ ਸੋਮਵਾਰ ਨੂੰ, ਵੱਡੇ ਸਿੰਗਰ ਦੀ। ਰੋਹੀ ਮਿਊਜ਼ੀਕਲ, ਹੈਲੋ ਹੈਲੋ, ਹਾਂਜੀ ਕੀ ਹਾਲ ਆ ਜੀ? ਠੀਕ ਆ ਭਰਾਵਾ, ਤੁਸੀਂ ਸੁਣਾਓ? ਚਲੋ ਵਧੀਆ ਗੱਲ ਹੈ ਜੀ, ਲਾਸ ਐਂਜਲਸ ਤੋਂ ਤੁਸੀਂ ਦੇਖ ਰਹੇ ਹੋ ਭਾਜੀ। ਹਾਰਡੀ ਹੁੰਦਲ ਆ ਜੀ, ਲਾਸ ਐਂਜਲਸ ਤੋਂ ਦੇਖ ਰਹੇ ਭਾਈ ਸਾਹਿਬ, ਵਧੀਆ ਗੱਲ ਹੈ। ਤੇ ਮੈਂ ਇਹ ਗੱਲ ਕਰਦਾ ਸੀ ਬਈ ਇਹਨਾਂ ਲੋਕਾਂ ਨੇ ਕਦੀ ਸੱਚ ਨਹੀਂ ਕਿਸੇ ਦਾ ਦੱਸਿਆ, ਆਪਾਂ ਸੱਚ ਦੱਸਿਆ, ਕਿਉਂਕਿ ਜਦੋਂ ਮੈਂ ਇਸ ਲਾਈਨ 'ਚ ਨਹੀਂ ਸੀ, ਮੈਨੂੰ ਵੀ ਇਹ ਸੱਚੇ ਲੱਗਦੇ ਸੀ ਆਮ ਪਬਲਿਕ ਵਾਂਗੂ। ਪਰ ਹੁਣ ਤਾਂ ਜਿਹੜੀ ਪਬਲਿਕ ਹੈ ਨਾ, ਉਹ ਵੀ ਕਿੱਦਾਂ ਹੋ ਚੁੱਕੀ ਸੋਚ ਨਹੀਂ ਸਕਦੇ ਤੁਸੀਂ। ਸੱਚ ਬੋਲਣਾ ਔਖਾ ਆ, ਆਪਾਂ ਬੋਲਿਆ। ਤੇ ਹਫ਼ਤੇ 'ਚ ਇੱਕ ਵੀਡੀਓ ਪਾਇਆ ਕਰੂੰਗਾ ਜੀ, ਜਿਹਨੇ ਦੇਖਣੀ ਹੈ ਦੇਖੇ, ਤੇ ਉਹ ਵਧੀਆ ਕਿੱਸਾ ਹੋਇਆ ਕਰੂ। ਇੱਕ ਗਾਣਾ ਆਇਆ ਗੁਲਾਬ ਸਿੱਧੂ ਦਾ ਤੇ ਇੱਕ ਉਹ ਸਿਕੰਦਰ ਦਾ, ਜਿਹੜਾ ਸਿੱਧੂ ਵਾਂਗੂ ਆ, ਮੂਸੇ ਵਾਲੇ ਵਾਂਗੂ, ਉਹਦੀ ਵੀਡੀਓ ਪਾਉਂਗਾ, ਉਹ ਪਬਲਿਕ ਹੈਰਾਨ ਹੋ ਜਾਊਗੀ ਵੀ ਦੇਖੋ ਕਿੱਡੀ ਵੱਡੀ ਪਬਲਿਕ ਤਾਂ ਇੰਨੀ ਭੋਲੀ ਹੈ ਕਿ ਦੇਬੀ ਮਖਸੂਸਪੁਰੀ ਤੇ ਦਾੜੀ ਆਈ ਉਹ ਆ, ਬੜਬੜੀ ਦਾੜੀ ਹੋ ਗਈ, ਪਛਾਣੋ ਜੀ ਕੌਣ ਆ, ਦੇ ਕਮੈਂਟ ਤੇ ਕਮੈਂਟ। ਸਿਆਣੇ ਇੰਨੀਆਂ ਗੱਲਾਂ 'ਚ ਬਣਨ ਨੂੰ ਪਏ ਵੀ ਮੈਂ ਪਛਾਣ ਲਿਆ ਦੇਬੀ ਮਖਸੂਸਪੁਰੀ ਆ। ਉਹ ਜਿਹਨੇ ਵੀਡੀਓ ਪਾਈ ਹੁੰਦੀ ਜਾਂ ਫੋਟੋ ਪਾਈ ਹੁੰਦੀ, ਉਹ ਸਿਰਫ ਕਮੈਂਟ ਲੈਣ ਲਈ ਇਹ ਗੱਲ ਕਰਦਾ। ਮੱਟ ਸ਼ੇਰੋਂ ਵਾਲਾ ਇੱਕੋ ਪਾ ਦਿੰਦਾ ਸੁਨੀਲ ਸ਼ੈਟੀ ਨਾਲ ਫੋਟੋ, ਦੱਸੋ ਜੀ ਕਿਹਨੂੰ ਡਾਇਲੋਗ, ਥੱਲੇ ਡਾਇਲੋਗ ਲਿਖੀ ਜਾਂਦੇ। ਇੰਨੇ ਕੁ ਲੈਵਲ ਦੀਆਂ ਸਿਆਣਪਾਂ ਦਿਖਾਉਣੀਆਂ ਚਾਹੁੰਦੇ ਅਸੀਂ ਇੰਡੀਅਨ, ਖਾਸ ਕਰ ਪੰਜਾਬੀ। ਰੋਹੀ ਜੀ, ਇਹ ਪਾਗਲ ਬਣਾ ਰਹੇ ਸਿੰਗਰ ਜਿਹੜੇ। ਹਾਂਜੀ ਹਾਂਜੀ, ਇਹ ਤਾਂ ਹੈ ਜੀ। ਹਰਦੀਪ ਠੀਕ ਹੈ ਜੀ, ਹਰਦੀਪ ਹੁੰਦਲ। ਹਾਂ, ਉਹ ਹਰਦੀਪ ਭਾਜੀ ਉਹ ਜੁੜਿਆ ਸੀ ਤਾਂ ਨਹੀਂ ਲੈ ਸਕਿਆ ਨਾ। ਹੁੰਦਲ ਸਾਹਿਬ, ਹੁੰਦਲ ਤੁਹਾਡੇ ਬਹੁਤ ਕਈ ਆ ਗਏ ਇਸ ਲਾਈਨ ਦੇ ਵਿੱਚ ਹੁਣ। ਬਰਾੜ ਸਾਹਿਬ ਕੈਸੇ ਹੋ ਭਾਈ? ਠੀਕ ਹੈ ਜੀ। ਬਰਾੜ ਪੀ ਟੂ ਝਿੱਜਾ, ਪਤਾ ਨਹੀਂ ਕੀ ਲਿਖਿਆ। ਇੱਕ ਭਾਜੀ ਕਹਿੰਦੇ ਆ ਵੀ ਬੱਬੂ ਮਾਨ ਬਾਰੇ ਦੱਸੋ। ਬੱਬੂ ਮਾਨ ਬਾਰੇ ਬਹੁਤ ਦੱਸਿਆ ਭਾਜੀ ਪਹਿਲਾਂ। ਹੁਣ ਕਈ ਵਾਰ ਤੁਸੀਂ ਕਮੈਂਟ ਥੱਲੇ ਪਾਉਂਦੇ ਹੋ, ਨਾਂ ਲਿਆ ਕਰ, ਪੰਜਾਹਾਂ ਦੇ ਨਾਂ ਲੈ ਲੈ ਕਿਸੇ ਨੇ ਮੁੱਦਾ ਚੱਕਿਆ, ਇੱਧਰ ਨਾਂ ਸੁਣੀ ਜਾਂਦੇ, ਉੱਧਰ ਜਾ ਕੇ ਉਹਨਾਂ ਨਾਲ ਫੋਟੋ ਖਿਚਾਈ ਜਾਂਦੇ ਹੋ। ਬਾਈ ਦੁਨੀਆ ਨੂੰ ਇੱਕ ਜਗਾਉਣ ਵਾਲਾ ਬੰਦਾ ਸ਼ੁਰੂ ਹੋਇਆ, ਪੰਜਾਬ ਜਗਾਓ। ਉਹ ਤੁਸੀਂ ਦੇਖਿਓ ਕਿਤੇ ਚੈਨਲ ਤੇ, ਉਹ ਕਿੱਡੀਆਂ ਵਧੀਆ ਚੰਗੀਆਂ ਗੱਲਾਂ ਕਰਦਾ ਬੰਦਾ। ਸਿਰਫ ਅਸੀਂ ਗੱਲਾਂ 'ਚ ਹੀ ਕਰਨਾ ਇਹ ਸਾਰਾ ਕੁਝ, ਅਸਲ 'ਚ ਕਿਸੇ ਨੇ ਕੁਝ ਨਹੀਂ ਕਰਨਾ। ਮੇਰਾ ਨੰਬਰ ਕਈਆਂ ਕੋ ਕੈਨੇਡਾ, ਅਮਰੀਕਾ, ਇੰਗਲੈਂਡ ਵਾਲਿਆਂ ਕੋ ਗਿਆ, ਇੱਕ ਅੱਧੇ ਪ੍ਰੋਜੈਕਟ ਲਈ ਦੋ ਦੋ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਤੋਂ ਗੱਲਾਂ ਕਰੀ ਜਾਂਦੇ ਆ। ਕਰਨਾ ਕਿਸੇ ਨੇ ਕੁਛ ਨਹੀਂ। ਉਹ ਅੰਦਰ ਉਹ ਖਾਤੇ ਸਾਰੇ ਉਹਨਾਂ ਦੇ ਬੰਦੇ ਆ, ਉਹਨਾਂ ਨੂੰ ਉਹ ਵੀ ਬੰਦੇ ਚਾਹੀਦੇ ਆ ਚਮਚਾਗਿਰੀ ਲਈ। ਜੇ ਸਾਡਾ ਸੂਤ ਆਜੂ ਤਾਂ ਸਾਡੀ ਲਾਈਨ 'ਚ ਖੜ ਜਾਣਗੇ। ਇਹ ਲਾਈਨ ਹੈ ਮੈਨੂੰ ਲੱਗਦਾ ਹੈ, ਨਹੀਂ ਤਾਂ ਬਾਹਰਲਿਆਂ ਲਈ ਥੋੜੀ ਚਾਰ ਕੁ ਲੱਖ ਰੁਪਈਆ ਪ੍ਰੋਜੈਕਟ ਲਈ ਕੁਛ ਹੀ ਆ, ਸ਼ਾਰਟ ਮੂਵੀ ਲਈ ਜਾਂ ਕਿਸੇ ਬਹੁਤ ਵੱਡੀ ਵਧੀਆ ਕਹਾਣੀ ਦੀ। ਹਾਂ ਬਹੁਤ ਵਧੀਆ, ਹਾਂ ਬਹੁਤ ਵਧੀਆ ਕਹੀ ਜਾਂਦੇ, ਕਰਨਾ ਨਹੀਂ ਕਿਸੇ ਨੇ, ਕਿਉਂਕਿ ਸੂਤ ਆਜੂ ਐਨ ਫਿਰ ਸਾਨੂੰ ਕਹਿਣਗੇ ਤੁਹਾਡੇ ਨਾਲ ਹੈ। ਨਹੀਂ ਤਾਂ ਉਹਨਾਂ ਨਾਲ ਉਹ ਤੁਰੇ ਫਿਰਦੇ ਆ ਐਕਟਰਾਂ ਨਾਲ, ਬੜਬੜਿਆਂ ਨਾਲ, ਉਹਨਾਂ ਨਾਲ ਗੱਲਾਂ ਕਰੀ ਜਾਂਦੇ ਆ ਨਾ। ਉਹ ਮਸਲੇ ਸਾਨੂੰ ਵੀ ਸਮਝ ਆਉਂਦੇ ਆ ਭਾਜੀ, ਕੋਈ ਗੱਲ ਨਹੀਂ। ਬਠਿੰਡੇ ਵਾਲੇ ਕਿਵੇਂ ਹੋ ਬਾਈ? ਠੀਕ ਹੈ ਜੀ ਬਠਿੰਡੇ ਵਾਲਿਓ, ਤੁਸੀਂ ਸੁਣਾਓ। ਬਹੁਤ ਦਿਨਾਂ ਤੋਂ ਵੀਡੀਓ ਨਹੀਂ ਪਾਈ ਸੀ ਤਾਂ ਮੈਂ live ਹੋ ਗਿਆ। ਮੇਰਾ ਥੋੜਾ ਪਰਸਨਲੀ ਕੋਈ ਸਿਸਟਮ ਇਦਾਂ ਦਾ ਸੀ, ਮੈਂਟਲੀ ਬਿਮਾਰ ਜਿਹਾ ਸੀ ਮੈਂ ਤੇ ਨਹੀਂ ਕਰ ਪਾਇਆ। ਤੇ ਹਫਤੇ 'ਚ ਇੱਕ ਵੀਡੀਓ ਜ਼ਰੂਰ ਪਾ ਦਿਆ ਕਰੂੰਗਾ ਜੀ, ਦੇਖਣੀ ਜੇ ਦੇਖੋ। ਮੈਂ ਕਿਹੜਾ ਕਮਾਉਣ ਲਈ ਕਰਦਾ, ਪਿੱਛੇ ਤੂੰ ਕਮਾਈ ਨੂੰ ਲੱਗਾ ਤੂੰ ਫਲਾਨੇ, ਇਹੀ ਤਹੀ ਦੀ ਮਰਾਓ, ਪਹਿਲਾਂ ਤੋਂ ਮਰਦੇ ਆਏ, ਆਮ ਪਬਲਿਕ ਮਰੀ ਜਾਵੇ, ਮੈਨੂੰ ਕੀ, ਮੈਂ ਕੋਈ ਜ਼ਿਆਦਾ ਸਾਲਿਆਂ ਨੂੰ ਜਗਾਉਣਾ ਹੈ ਹਨਾ, ਮੈਨੂੰ ਕੋਈ ਸ਼ੌਂਕ ਨਹੀਂ ਹੈ। ਫਿਰ ਇੱਕ ਵੀਡੀਓ ਪਾ ਦਿਆ ਕਰੂੰਗਾ, ਉਹ ਵੀ ਤਾਂ ਵੀ ਇਹਨਾਂ ਨੂੰ ਦੱਸਣ ਲਈ ਵੀ ਸਾਲਿਓ ਤੁਸੀਂ ਖਾਚੋ ਤੇ ਖਾਚੀ ਹੋ, ਸਿੰਗਰ ਐਕਟਰਾਂ ਨੂੰ ਦੱਸਣ ਲਈ ਬਸ। ਸਾਰੇ ਸਿੰਗਰ ਐਕਟਰ ਵੀਡੀਓ ਦੇਖਦੇ ਆ ਸਾਰੇ ਜਿੰਨੇ ਮੇਰੇ, ਪਰ ਉਹਨਾਂ ਦੇ ਕਿਸੇ ਦਾ ਜ਼ਮੀਰ ਜਾਗਿਆ। ਇਹ ਫੁੱਦੂ ਬਣਾਉਣ ਵਾਲੀ ਕੌਮ ਹੈ। ਆਪ ਦੇ ਨਾਲ ਦੇ ਜਿਹੜੇ ਲਾਈਟਮੈਨ ਆ ਜਾਂ ਸਪੋਰਟ, ਉਹਨਾਂ ਦੀ ਮਦਦ ਨਹੀਂ ਕਰਨਗੇ, ਕਿਤੇ ਜਾ ਕੇ ਵੀਡੀਓ ਬਣਵਾ ਕੇ ਪਾ ਦੇਣਗੇ, ਉਹਨੂੰ ਤੁਸੀਂ ਚੱਕ ਲੈਂਦੇ ਹੋ। ਚੈਨਲਾਂ ਨੂੰ ਕਿਹੜਾ ਦੱਸਣ ਜਾਂਦਾ? ਇਹ ਆਪ ਹੀ ਚੈਨਲਾਂ ਨੂੰ ਪੈਸਾ ਭੇਜਦੇ ਆ ਆਪਣੀਆਂ ਤਾਰੀਫਾਂ ਕਰਾਉਣ ਲਈ। ਇਹ ਬਹੁਤ ਮਿਆਰੀ ਗੱਲਾਂ, ਘੈਂਟ ਗੱਲਾਂ, ਇਹਨਾਂ ਨੂੰ ਸਮਝੋ। ਆਮ ਪਬਲਿਕ ਨਹੀਂ ਸਮਝ ਰਹੀ, ਪਰ ਆਮ ਪਬਲਿਕ ਜਾਗਣਾ ਨਹੀਂ ਚਾਹੁੰਦੀ। ਉਹ ਡੰਡਾ ਚੱਕ ਕੇ, ਡੰਡਾ ਇੱਕੋ ਹੀ ਹੈ, ਜੇ ਇਹ ਆ ਗਿਆ ਇਹਨਾਂ ਦਾ ਝੰਡਾ ਪਾ ਕੇ ਭੱਜ ਜਾਣਾ, ਮੈਂ ਆ ਗਿਆ ਮੇਰਾ ਝੰਡਾ ਪਾ ਕੇ ਭੱਜ ਜਾਣਾ, ਦੂਜਾ ਕੋਈ ਹੋਰ ਉਹਨਾਂ ਦਾ। ਵੋਟਾਂ 'ਚ ਇਹਨਾਂ ਦਾ ਤਾਂ ਹੀ ਉਹ ਘਾਣ ਆਉਂਦਾ ਫਿਰ। ਤੇ ਬਾਕੀ ਚਲੋ ਕੋਈ ਨਹੀਂ, ਦਾਤਾ ਭਲੀ ਕਰੇ, ਸਭ ਨੂੰ ਖੁਸ਼ ਰੱਖੇ। ਕੱਲ੍ਹ ਦੀ ਵੀਡੀਓ ਪਾਉਂਗਾ, ਜਿੰਨੇ ਕੁ ਲੋਕ ਆਏ ਆ ਦੇਖ ਲਿਓ। ਬੱਲੇ ਚਾਚਾ ਜੀ, ਅੱਛਾ ਕਾਲਾ ਚਾਚੇ ਭਤੀਜੇ ਰਿਸ਼ਤੇ ਨਾਤੇ ਸਾਰੇ ਠੀਕ ਹੈ। ਪਿੰਡ ਆਇਆ ਕਾਲੇ, ਮੈਂ ਦੇਖਿਆ ਪਿੰਡ ਦਾ ਆਪਣੇ ਦਾ ਹਾਲ ਨਾ ਸਾਰਾ, ਤੇ ਕਾਫੀ ਬੰਦੇ ਲੱਗ ਗਏ ਦੇਖਣ। ਇਹ 'ਚ ਜ਼ਿਆਦਾ ਚੋਰੀ ਚੋਰੀ ਚਮਕੀਲਾ ਸੁਣਨ ਵਾਲੇ ਆ ਕਲਾਕਾਰ, ਜਿਨ੍ਹਾਂ ਨੇ ਚੋਰੀ ਚੋਰੀ ਦੇਖਣਾ ਕੀ ਬੋਲਿਆ, ਕਿਉਂਕਿ ਹੈ ਤਾਂ ਦੇਖੋ ਮੈਂ ਇੱਕ ਗੱਲ ਕਰਦਾ ਹੁੰਨਾ, ਮਾਣਕ ਦੇ ਮੁੰਡੇ ਬਾਰੇ ਪਤਾ ਸਭ ਨੂੰ, ਮਾਣਕ ਲੋਕਾਂ ਕੋਲ ਰੋਂਦਾ ਰਿਹਾ ਵੀ ਮੇਰਾ ਮੁੰਡਾ ਕੌਣ ਵਿਗਾੜ ਰਿਹਾ, ਅੱਜ ਤੱਕ ਕਿਸੇ ਨੇ ਨਾਂ ਨਹੀਂ ਲਿਆ। ਇੰਡਸਟਰੀ ਨੂੰ ਵੀ ਪਤਾ, ਆਮ ਬੰਦਿਆਂ ਨੇ ਵੀ ਹੁਣ ਗੱਲਾਂ ਕੀਤੀਆਂ, ਆਮ ਬੰਦਿਆਂ ਨੂੰ ਵੀ ਪਤਾ। ਸੱਚ ਦੱਸ ਕੇ ਪੰਗੇ ਅਸੀਂ ਲੈਂਦੇ ਹਾਂ, ਦੁਸ਼ਮਣੀਆਂ ਅਸੀਂ ਸਹੇੜਦੇ ਹਾਂ। ਸਮਾਜ ਦਾ ਕੋਈ ਸੁਧਾਰ ਹੋਇਆ, ਚੇਂਜ ਆਇਆ? ਕੋਈ ਨਹੀਂ ਆਇਆ। ਚਲੋ ਫਿਲਮਾਂ ਪਿੱਟਣ ਲੱਗ ਪਈਆਂ, ਕੋਈ ਵਧੀਆ ਫਿਲਮ ਬਣਾਉਣ ਵਾਲਾ ਆਊਗਾ ਤੇ ਉਹਦਾ ਨਾਂ ਹੋਊਗਾ ਡੋਬਣ ਵਾਲਿਆਂ ਨੂੰ ਸਿਨੇਮਾ। ਯਾਦ ਰੱਖਿਆ ਕਰੋ, ਮੈਂ ਅਕਸਰ ਕਹਿੰਦਾ ਹੁੰਦਾ। ਮੈਂ ਇਹਨਾਂ ਦੇ ਕੱਪੜੇ ਖੋਲ੍ਹਣ ਨੂੰ ਲਾਇਆ ਸੀ, ਆਮ ਪਬਲਿਕ ਨੂੰ ਬਾਕੀਆਂ ਦਾ ਹੀ ਪਤਾ ਹੀ ਆ, ਬੋਲਣ ਕੋਈ। ਬੱਬੂ ਮਾਨ ਬਾਰੇ ਦੱਸੋ ਜੀ। ਦੱਸਤਾ ਬੱਬੂ ਮਾਨ ਬਾਰੇ, ਪਹਿਲਾਂ ਵੀਡੀਓ ਪਾਏ ਹੋਏ ਆ। ਬੱਬੂ ਮਾਨ ਬਾਰੇ ਜਿੰਨਾ ਮੈਂ ਦੱਸਿਆ ਮੈਨੂੰ ਲੱਗਦਾ ਕਿਸੇ ਨੇ ਦੱਸਿਆ ਹੀ ਨਹੀਂ, ਹਨਾ। ਦੱਸ ਕੇ ਅੱਛਾ ਤੁਸੀਂ ਕੋਈ ਕੇਸ ਕਰਨਾ ਜਾਂ ਦੱਸੋ ਮੈਨੂੰ ਕੀ ਕਰਨਾ ਹੈਂ? ਬੱਬੂ ਮਾਨ ਬਾਰੇ ਜਿਹੜੇ ਪੁੱਛਦੇ, ਮੈਂ ਭਾਈ ਸਾਹਿਬ ਨੂੰ ਪੁੱਛਦਾ। ਆ ਅਮਰਦੀਪ ਯਾਦਵ ਭਾਜੀ ਆ, ਕਹਿੰਦੇ ਬਈ ਮੇਰਾ ਨਾਂ ਬੋਲਦਾ, ਨਾ ਬੋਲਣ ਨਾਲ ਵੀਰ ਕੀ ਫਰਕ। ਇਹ ਕੋਈ ਏਡੇ ਅੱਛਾ ਬੰਦੇ ਨੂੰ ਕੋਈ ਫਿਲਮਾਂ ਐਕਟਰ ਚ ਬਣਨ ਦਾ ਹੁੰਦਾ, ਜਦੋਂ ਆਉਂਦਾ ਉਸ ਲੈਵਲ ਤੇ ਉਹਨੂੰ ਲੱਗਦਾ ਕੁਛ ਵੀ ਨਹੀਂ ਹੈ। ਨਾਂ ਤੁਹਾਡਾ ਬੋਲਤਾ ਜੀ ਅਮਰਦੀਪ ਯਾਦਵ ਭਾਜੀ, ਆਫੀਸ਼ੀਅਲ ਪੇਜ ਇਹਨਾਂ ਦਾ ਪੇਜ ਹੈ ਕੋਈ, ਹੈ ਨਾ। ਤੇ ਸਿੱਕੇਬਾਜ਼ ਅੱਛਾ ਕਹਿੰਦਾ ਉਹ ਗੁੱਡ ਬੰਦਾ ਹੈ। ਭਈ ਜੇ ਪਤਾ ਹੀ ਆ ਮਾਮਾ ਤੈਨੂੰ ਜ- ਬੱਬੂ ਮਾਨ ਗੁੱਡ ਬੰਦਾ ਆ, ਤਾਂ ਫਿਰ ਤੂੰ ਮੈਨੂੰ ਪੁੱਛਦਾ ਕਿਉਂ ਆ ਉਹਦੇ ਬਾਰੇ? ਮੈਂ ਤਾਂ ਦੱਸਿਆ ਹੋਇਆ। ਗੁੱਡ ਤਾਂ ਸਾਰੇ ਹੀ ਹੈ, ਗੁੱਡ ਤਾਂ ਗੁੱਡ ਤਾਂ ਫਿਰ ਮੋਦੀ ਵੀ ਹੈ। ਮੋਦੀ ਨੂੰ ਬਹੁਤ ਲੋਕ ਗੁੱਡ ਕਹੀ ਜਾਂਦੇ ਆ, ਤੁਸੀਂ ਮਾੜਾ ਕਹੀ ਜਾਂਦੇ ਆ। ਇੱਥੇ ਪਤਾ ਲੱਗਦਾ ਪਰਦੇ ਕੇ ਪਿੱਛੇ ਕਿਆ ਹੈ। ਉਸਤਾਦ ਹਰਭਜਨ, ਅੱਛਾ। ਦੇਖੋ ਜੀ, ਇਹਨਾਂ ਨੇ ਹਰ ਉਸਤਾਦ ਹਰਭਜਨ ਮਾਨ, ਉਸਤਾਦ ਭਾਜੀ ਸਾਰੇ ਹੀ ਅੱਜ ਕੱਲ੍ਹ। ਦਿਲ ਤੋਂ ਤਾਂ ਭਾਜੀ ਅੱਛੇ ਆ, ਦਿਲ ਤੋਂ ਅੱਛੇ। ਭਾਜੀ ਮੈਨੂੰ ਕਹਿੰਦੇ ਵੀ ਦਿਲ ਤੋਂ ਬਹੁਤ ਅੱਛੇ ਆ ਨਾ। ਅਮਰਦੀਪ ਯਾਦਵ ਭਾਜੀ ਕਹਿੰਦੇ ਦਿਲ ਤੋਂ ਬਹੁਤ ਅੱਛੇ। ਦਿਲ ਤੋਂ ਭਾਈ ਕੀ ਕਰਨਾ ਦਿਲ ਤੋਂ ਅੱਛੇ ਹੋ ਕੇ? ਦਿਲ ਤੋਂ ਅੱਛੇ ਹੋ ਕੇ ਆਪਣਾ ਵਿਗਾੜ ਹੀ ਸਕਦੇ ਹੋ ਜਦੋਂ ਸਾਰਾ ਸਮਾਜ ਗਿੱਧਾਂ ਦਾ ਹੋਵੇ, ਚੋਰਾਂ ਦਾ ਹੋਵੇ, ਹੇਰਾ ਫੇਰੀ ਵਾਲਿਆਂ ਦਾ। ਬਹੁਤ ਘੱਟ ਚੰਗੇ ਲੋਕ। ਮੈਂ ਟਾਊਨ ਪਹੁੰਚ ਰਿਹਾ। ਇਹ ਸਿੱਕੇਬਾਜ਼ ਭਾਜੀ ਕਹਿੰਦੇ ਮੈਂ ਟਾਊਨ ਪਹੁੰਚ ਪਹੁੰਚ ਜਾ, ਪਹੁੰਚ ਜਾਓ ਜੀ। ਉਹ ਬੱਲੇ, ਇਹ ਕੌਣ ਲਿਖਦਾ ਜੀ? ਨਰਵੈਰ ਭਾਜੀ ਕਹਿੰਦੇ ਉਹ ਬੱਲੇ। ਅੱਛਾ। ਜਸਕਰਨ ਭਾਜੀ ਕਹਿੰਦੇ ਵੀ ਮੌਕਾ ਮਿਲਿਆ ਤਾਂ ਚਲੋ। ਮੌਕਾ ਤਾਂ ਭਰਾਵਾ ਤੁਹਾਨੂੰ ਮਿਲਣਾ ਚਾਹੀਦਾ, ਮੇਰੇ ਤਾਂ ਮੌਕੇ, ਮੈਂ ਤਾਂ ਜਿਹੜੇ ਮੌਕੇ ਮਿਲਿਆ ਤਾਂ ਦੱਸਦਾ ਜੋ ਦੱਸਣਾ ਸੀਗਾ ਨਾ। ਮਿਹਰਬਾਨੀ ਜੀ, ਗਿਆਰਾਂ ਮਿੰਟ ਚੁਤਾਲੀ ਸਕਿੰਟ ਹੋ ਗਏ ਆ। ਆਪਣਾ ਖਿਆਲ ਰੱਖੋ ਭਰਾ ਸਾਰੇ। ਕੱਲ੍ਹ ਨੂੰ ਵੀਡੀਓ ਪਾ ਦਾਂਗੇ, ਹਫਤੇ 'ਚ ਇੱਕ ਵੀਡੀਓ ਪਾਵਾਂਗੇ ਜੀ ਬਸ। ਸਰਵਣਦੀਪ ਸਿੰਘ ਕਹਿੰਦੇ ਆ ਬਈ ਤੁਸੀਂ ਘੈਂਟ ਹੋ। ਭਾਜੀ ਕੋਈ ਘੈਂਟ ਘੂੰਟ ਨਹੀਂ ਹੁੰਦਾ, ਘੈਂਟ ਬਣਨ ਵਾਲੇ ਨੂੰ ਮਰਨਾ ਪੈਂਦਾ ਹੈ। ਤੋ ਸਿਰਫ ਇਹ ਗੱਲਾਂ ਲਈ। ਬਾਕੀ ਜਿਨ੍ਹਾਂ ਨੂੰ ਆਪਾਂ ਅ, ਜ਼ਮਾਨਾ ਜਿੱਦਾਂ ਦਾ ਚੱਲਦਾ, ਉਹ ਹਾਲਾਤ ਬਹੁਤ ਔਖੇ ਆ ਜੀ। ਮਿਹਰਬਾਨੀ, ਸ਼ੁਕਰੀਆ ਭਾਈ ਸਾਰਿਆਂ ਦਾ।